ਮੂਸੇਵਾਲੇ ਨੂੰ ਯਾਦ ਕਰਕੇ ਉੱਚੀ ਉੱਚੀ ਰੋ ਪਿਆ sunny malton. ਚੱਲਦੀ ਇੰਟਰਵਿਊ ਦੇ ਵਿੱਚ ਵੀ ਨਹੀਂ ਰੁਕੇ ਹੰਝੂ। sidhu moosewala ਚਾਹੇ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਸਦੇ ਚਾਹਣ ਵਾਲੇ ਅੱਜ ਵੀ ਉਸ ਨੂੰ ਯਾਦ ਕਰਦੇ ਹਨ ਤੇ ਉਸ ਨੂੰ ਯਾਦ ਕਰਕੇ ਅਕਸਰ ਭਾਵੁਕ ਹੋ ਜਾਂਦੇ ਹੈ। ਮੂਸੇਵਾਲੇ ਦਾ ਜਿਗਰੀ ਯਾਰ ਯਾਨੀ ਕਿ sunny malton ਅਕਸਰ ਆਪਣੇ ਪੋਸਟਾਂ ਦੇ ਰਾਹੀਂ, ਆਪਣੇ ਗੀਤਾਂ ਦੇ ਰਾਹੀਂ ਮੂਸੇਵਾਲੇ ਨੂੰ ਯਾਦ ਕਰਦਾ ਹੈ, ਉਸ ਨੂੰ ਸ਼ਰਧਾਂਜਲੀ ਦਿੰਦਾ, ਉਸ ਨੂੰ ਟ੍ਰਿਬਿਊਟ ਦਿੰਦਾ ਹੈ ਤੇ ਉਸ ਦੇ ਬਾਰੇ ਕੁਝ ਨਾ ਕੁਝ ਗੱਲਾਂ ਨੂੰ ਸਭ ਦੇ ਨਾਲ ਸਾਂਝਾ ਕਰਦਾ ਹੈ। ਰੀਸੈਂਟ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਨਾਲ ਜੁੜੀਆਂ ਕਈ ਸਾਰੀਆਂ ਯਾਦਾਂ ਨੂੰ ਸਾਂਝਾ ਕੀਤਾ। ਇਸ ਦੌਰਾਨ ਜਦ ਉਸ ਪੱਤਰਕਾਰ ਨੇ sunny malton ਨੂੰ sidhu moosewala ਦੇ ਬਾਰੇ ਪੁੱਛਿਆ ਤਾਂ ਉਸ ਦਾ ਨਾਮ ਸੁਣਦੇ ਹੀ ਉਹ ਭਾਵੁਕ ਹੋ ਗਿਆ ਤੇ ਚੱਲਦੇ ਇੰਟਰਵਿਊ ਦੇ ਵਿੱਚ ਉੱਚੀ ਉੱਚੀ ਰੋਣ ਲੱਗ ਗਿਆ। ਇਸ ਦੌਰਾਨ ਉਸਨੇ ਇਹ ਵੀ ਕਿਹਾ ਕਿ ਇੰਟਰਵਿਊ ਉਸਦੇ ਦਿਲ ਦੇ ਬੜੇ ਹੀ ਜ਼ਿਆਦਾ ਕਰੀਬ ਹੈ। ਜਦੋਂ ਸੋਲਾਂ ਸਾਲ ਦਾ ਛੋਟਾ ਬੱਚਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ sunny malton ਨੂੰ ਸਭ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਸਨੇ ਸਿੱਧੂ ਦੇ ਨਾਲ ਇੰਡਸਟਰੀ 'ਚ ਬਹੁਤ ਸਾਰਾ ਕੰਮ ਕੀਤਾ, ਬਹੁਤ ਜ਼ਿਆਦਾ ਨਾਮ ਕਮਾਇਆ। ਹੁਣ sunny malton ਨੇ ਇਹ ਵੀ ਦੱਸਿਆ ਹੈ ਕਿ ਉਹ ਸਿੱਧੂ ਬਾਰੇ ਕੀ ਸੋਚਦਾ ਹੈ, ਸਭ ਨੇ ਇਮੋਸ਼ਨਲੀ sunny malton ਨੂੰ ਕਿੰਨਾ ਜ਼ਿਆਦਾ ਸਪੋਰਟ ਕੀਤਾ ਉਹ ਸਾਰੇ ਟਰੋਮਾ ਦੇ ਵਿੱਚੋਂ ਨਿਕਲਣ ਦੇ ਲਈ। ਇੰਨਾ ਹੀ ਨਹੀਂ, sunny malton ਤੇ sidhu moosewala ਦਾ ਰੀਸੈਂਟ ਜੋ ਆਖਰੀ ਗੀਤ ਆਇਆ ਸੀ ਲੈਵਲ ਤੇ, ਜਿਸ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਤੁਹਾਡੀ ਕੀ ਰਾਏ ਹੈ sunny malton ਦੀ ਸੋਚ ਤੇ? ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝਾ ਕਰੋ।